ਆਹੋ, ਸਵੇਰ ਦੀ ਠੰਡੀ ਠੰਡੀ ਹਵਾ, 5:30 ਹੋਏ। ਮੈਂ ਦਰਸ਼ ਨੂੰ ਫੜਾ ਆਈ ਮੰਮਾ ਕੋਲੋਂ। ਮੈਂ ਕਿਹਾ, ਮੰਮਾ ਤੁਸੀਂ ਸਾਂਭੋ, ਮੈਂ ਨਹਾ ਕੇ ਤੇ ਅਨੰਤ ਦਾ ਟਿਫਨ ਟੁਫਨ ਬਣਾ ਤੇ ਫਿਰ ਉਹਨੂੰ ਉਠਾਉਣੀ ਆ ਕਿ ਹਰਮੀਤ ਅੱਜ ਠੀਕ ਨਹੀਂ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਸਾਡੇ ਲਾਈਟਾਂ ਵੀ ਜਗ ਰਹੀਆਂ ਨੇ, ਸਟਰੀਟ ਲਾਈਟਾਂ ਕਲੋਨੀ ਦੀਆਂ। ਚੰਨ ਬੜਾ ਵਧੀਆ, ਬਾਹਰ ਠੰਡੀ ਹਵਾ ਚੱਲਦੀ ਪਈ, ਮਜ਼ਾ ਆ ਰਿਹਾ। ਪੰਛੀ ਚਹਿਕ ਰਹੇ ਨੇ, ਚੂ ਚੂ ਚੀ ਚੀ ਕਰ ਰਹੇ ਨੇ, ਵਧੀਆ ਲੱਗਦਾ। ਇੱਕ ਤਾਂ ਮੱਖੀਆਂ ਆਉਂਦੀਆਂ ਸਵੇਰੇ ਸਵੇਰ। ਤੇ ਇੱਥੇ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਮਾਨੋ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। TV ਵੇਖਣ ਡਿਆ ਹੈ, ਮੈਨੂੰ ਕਹਿੰਦਾ ਕਿ ਪਾਸੇ ਹੋ ਜਾ। ਆ ਵੇਖ, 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 ਵੇਖ। ਆਏ ਲੈ ਲੈ, ਹੋ ਗਈ, ਹੋ ਗਈ ਪਾਸੇ, ਤੂੰ ਵੇਖ ਲੈ ਟੀਵੀ। ਤੇ ਮੈਂ ਦੇਖ ਲਾਂ ਕਿ ਡੈਡੀ ਕੀ ਲਾਉਣ ਡੇ। ਮੈਂ ਬਣਾਵਾਂ ਦੁੱਧ, ਗਰਮ ਕਰਾਂ ਪਹਿਲਾਂ। ਦੁੱਧ ਕੱਚਾ ਆਹੀ ਆ। ਆਹ ਕਰਾਂਗੇ ਵਾਪਸ ਇਹ ਸਮਾਨ ਪੈਕ, ਅਨਪੈਕ ਨਹੀਂ ਕੀਤਾ। ਇਹ ਮੰਮਾ ਨੇ ਭਿਓਇਆ ਰਾਤੀ ਜੀਰਾ, then ਸੌਂਫ, ਵੇਟ ਲੂਜ਼ ਕਰਨ ਵਾਸਤੇ। ਦੋ ਪੇਟੀਆਂ ਇਹ ਤੇ ਦੋ ਆ ਬਚੇ ਆ, ਇਹ ਖਾਲੀ ਆ। ਇਹ ਕਰਾਂਗੇ ਵਾਪਸ, ਬਾਕੀ ਸਾਂਭਾਂਗੇ ਖਲਾਰਾ, ਸਮੇਟਾਂਗੇ ਬਾਅਦ ਵਿੱਚ। ਪਹਿਲਾਂ ਕਰੀਏ ਦੁੱਧ ਗਰਮ ਤੇ ਟਿਫਨ। ਇੱਥੇ ਮੈਂ ਅਨੰਤ ਦਾ ਸਿਰ ਵਾਹੁਣ ਲੱਗ ਪਈ ਸੀ। ਨਹਾ ਧੋ ਕੇ ਟਿਫਨ ਬਣਾ ਦਿੱਤਾ, ਫਿਰ ਮੈਂ ਕਿਹਾ ਚਲੋ ਸਿਰ ਵਾਹ ਲੈਂਦੇ ਹਾਂ। ਸਿਰ ਵਾਹੁੰਦੀ ਪਈ ਸੀ ਤੇ ਦਰਸ਼ ਵੀ ਬਹੁਤ ਤੰਗ ਕਰਦਾ ਪਿਆ ਸੀ। ਮੰਮਾ ਨੇ ਉੱਧਰ ਦੁੱਧ ਬਣਾ ਕੇ ਰੱਖਿਆ ਸੀ, ਇਹ ਡੋਲ ਦੇਣ ਲੱਗਾ ਤੇ ਮੰਮਾ ਕਹਿੰਦੇ ਇਹ ਦੁੱਧ ਡੋਲ ਦੇਣ ਲੱਗਾ ਸੀ ਹੁਣੇ, ਤੇ ਇਹਨੂੰ ਫਿਰ ਸਾਈਡ ਤੇ ਕੀਤਾ। ਤੇ ਮੈਂ ਅਨੰਤ ਨੂੰ ਕਹਿ ਰਹੀ ਸੀ ਕਿ ਤੂੰ ਸਿੱਧਾ ਹੋ ਕੇ ਬਹਿ, ਸਿਰ ਵਹਾ ਲਾ। ਇਹਨੂੰ ਆਪਣਾ ਸੀ ਕਿ ਮੈਂ ਟੀਵੀ ਤੇ ਸ਼ਬਦ ਪਾਠ ਲਾ ਲਾ, ਚੌਪਈ ਸਾਹਿਬ ਦਾ ਲਾਉਂਦਾ ਹੁੰਦਾ ਇਸ ਵੇਲੇ, ਤੇ ਸਵੇਰੇ ਸਵੇਰੇ ਗੁਰਬਾਣੀ ਲਾ। ਉੱਧਰ ਅਰਦਾਸ ਆ ਰਹੀ ਸੀ PTC news Darbar Sahib ਤੋਂ ਲਾਈਵ, ਤੇ ਮੈਂ ਕਿਹਾ ਚੱਲ ਤੂੰ ਚੌਪਈ ਸਾਹਿਬ ਦਾ ਪਾਠ ਓਨਾ ਟਾਈਮ ਲਾ ਦੇ ਕਿ ਸਾਰੇ ਬੈਠੇ ਆ ਕੋਈ ਇੱਦਾਂ। ਤੇ ਅਨੰਤ ਪਾਠ ਲਾ ਰਿਹਾ ਤੇ ਮੈਂ ਖਿੱਝ ਰਹੀ ਸੀ ਕਿ ਤੂੰ ਸਿੱਧਾ ਹੋ ਕੇ ਨਹੀਂ ਬਹਿੰਦਾ, ਮੈਂ ਸਿਰ ਵਾਹੁਣਾ, ਅੱਗੇ ਲੇਟ ਹੋ ਚੁੱਕਾ। ਉੱਧਰ ਦਰਸ਼ ਬਹੁਤ ਤੰਗ ਕਰਦਾ ਪਿਆ ਸੀ, ਕਦੀ ਕੁਛ ਕਰਦਾ ਸੀ, ਕਦੀ ਕੁਛ। ਤੇ ਉਹਨੂੰ ਰੋਕਦੇ ਪਏ ਸੀ ਕਿ ਤੂੰ ਨਾ ਕਰ, ਹਟਦਾ ਨਹੀਂ ਹੈਗਾ। ਖਿੱਚਦਾ ਫਿਰ ਉੱਧਰ ਜਾਂਦਾ ਸੀ ਬਾਰ-ਬਾਰ ਡਾਈਨਿੰਗ ਟੇਬਲ ਵਾਲੇ ਸਾਈਡ। ਤੇ ਮੈਂ ਇਹਨੂੰ ਕਹਿੰਦੀ ਸੀ ਕਿ ਤੂੰ ਨਾ ਜਾ, ਸਾਰਾ ਟੇਬਲ ਦਾ ਪੋਲੀ ਕਵਰ ਉੱਪਰ ਪਲਾਸਟਿਕ ਦਾ, ਉਹ ਖਿੱਚ ਦਿੰਦਾ ਤੇ ਫਿਰ ਸਾਡਾ ਨਾਮ ਲੱਗਦਾ, ਤੁਸੀਂ ਇੱਧਰ ਸਾਰਾ ਕਰ ਦਿੰਦੇ, ਕਰ ਇਹ ਦਿੰਦਾ ਕਿ ਨਾਮ ਸਾਡਾ ਲੱਗ ਜਾਂਦਾ ਤੇ ਸਾਨੂੰ ਬਦਨਾਮ ਕਰ ਦਿੰਦਾ ਦੋਵਾਂ ਜਾਣੀਆਂ ਨੂੰ, ਵੀ ਸੈਟਿੰਗ ਨਹੀਂ ਕੀਤੀ ਹੋਈ। ਉੱਧਰ ਮੈਂ ਤਾਂ ਬੈਗ ਪਰੇ ਕਰਦੀ ਕਿ ਬੈਗ ਹੀ ਨਾ ਉੱਪਰ ਖਿੱਚ ਕੇ ਆਪਣੇ ਉੱਪਰ ਸੁੱਟ ਲੇ।
ਫਿਰ ਖਿਝ ਗਿਆ ਕਿ ਮੈਨੂੰ ਤੂੰ ਕਿੱਦਾਂ ਕਿਉਂ ਕੀਤਾ ਇੱਦਾਂ। ਹੁਣ ਵੇਂਹਦਾ ਪਿਆ ਮੇਰੇ ਵੱਲ। ਮੈਂ ਇੱਧਰ ਸਿਰ ਵਾਹੁੰਦੀ ਪਈ ਸੀ ਕਿ ਮੈਂ ਚਲੋ ਖੇਡੇ ਲੱਗਾ ਰਹੇ, 5 ਵਜੇ ਦਾ ਉੱਠਿਆ ਹੋਇਆ ਆਲਰੇਡੀ ਇਹ। ਉੱਠ ਕੇ ਤੇ ਆਰਾਮ ਨਾਲ ਮਤਲਬ ਖੇਲਦਾ ਰਹਿੰਦਾ, ਕਦੀ ਮੰਮਾ ਕੋਲ ਚੱਲ ਜਾਂਦਾ, ਫਿਰ ਮੰਮਾ ਸਾਂਭ ਲੈਂਦੇ। ਤੇ ਹੁਣ ਬਸ ਇਹਨੂੰ ਵੋਕਰ 'ਚ ਪਾ ਤਾ ਸੀ। ਮੰਮਾ ਬਣਾ ਰਹੇ ਸੀ ਚਾਹ ਵਗੈਰਾ ਕਿਚਨ 'ਚ। ਟਿਫਨ ਮੈਂ ਇਹਦਾ ਪੈਕ ਕਰ ਛੱਡਿਆ ਸੀ ਅਨੰਤ ਦਾ। ਉੱਧਰ ਮੰਮਾ ਚਾਹ ਬਣਾ ਰਹੇ ਸੀ ਤੇ ਹੁਣ ਮੈਂ ਬੈਠੀ ਸੀ, ਸੁੱਤਾ ਪਿਆ ਸੀ। ਮੈਂ ਚੱਲ ਵੀਡੀਓ ਐਡਿਟ ਕਰ ਲੈਂਦੀ ਹਾਂ, ਇਹ ਕਰ ਨਹੀਂ ਦਿੰਦਾ ਕੁਛ ਵੀ, ਟਾਈਮ ਬੜਾ ਔਖਾ ਕੱਢਣਾ। ਤੇ ਇੱਧਰ ਮੈਂ ਟਾਈਮ ਕੱਢ ਰਹੀ ਸੀ ਕਿ ਇੱਦਾਂ ਮੈਂ ਚੱਲ ਵੀਡੀਓ ਐਡਿਟ ਕਰ ਲੈਂਦੀ ਹਾਂ ਇਸ ਵੇਲੇ, ਸ਼ਾਮੀ ਕਰਦੀ ਪਈ, ਸਵੇਰ ਦੀ ਵੀਡੀਓ ਬਣੀ। ਹੁਣ ਮੈਂ 5:30 ਹੋ ਗਏ ਤੇ ਵੀਡੀਓ ਐਡਿਟ ਕਰਨ ਡਈ। ਉੱਧਰ ਫੇਰ ਚਲੇ ਗਿਆ ਸੀ, ਇਹਨੂੰ ਮੈਂ ਉੱਧਰ ਕਰ ਦਿੱਤਾ ਲੋਬੀ ਦੇ ਡੋਰ ਵਾਲੀ ਸਾਈਡ। ਕਹਿੰਦਾ ਕਿ ਮੈਨੂੰ ਇੱਧਰ ਕਿਉਂ ਕੀਤਾ, ਖਿਝਣ ਲੱਗ ਪਿਆ ਸੀ ਫਿਰ ਤੋਂ। ਫਿਰ ਮੈਨੂੰ ਇੱਧਰ ਘੁਮਾਉਣਾ ਪਿਆ ਇਹਨੂੰ ਕਿ ਚੱਲ ਘੁੰਮ ਜਾ ਇੱਧਰ ਨੂੰ ਤੂੰ ਹੁਣ। ਤੇ ਇੱਧਰ ਮੰਮਾ ਬਣਾ ਰਹੇ ਆ ਫਿਰ ਤੋਂ, ਤੁਹਾਨੂੰ ਵਿਸਲਾਂ ਦੀ ਆਵਾਜ਼ ਆਉਂਦੀ ਹੋਏਗੀ। ਪਤਾ ਨਹੀਂ ਹੁਣ ਕੀ ਰੱਖਿਆ, ਪਹਿਲਾਂ ਤਾਂ ਆਲੂ ਬੋਇਲ ਕਰਨੇ ਰੱਖੇ ਸੀ ਬਰਗਰ ਬਣਾਉਣ ਵਾਸਤੇ। ਅਨੰਤ ਕਹਿੰਦਾ ਸੀ ਬਰਗਰ ਖਾਣਾ, ਤਾਂ ਮੰਮਾ ਕਹਿੰਦੇ ਚੱਲ ਬਣਾ ਦਿੰਦੇ ਹਾਂ ਬਰਗਰ ਅੱਜ, ਆਲੂ ਟਿੱਕੀ ਘਰੇ ਬਣਾਵਾਂਗੇ ਪਹਿਲਾਂ। ਟਿੱਕੀ ਪਹਿਲਾਂ ਵੀ ਘਰੇ ਬਣਾਈ ਦੀ ਹੈ, ਤਾਂ ਮੰਮਾ ਕਹਿੰਦੇ ਚਲ ਆਲੂ ਬੋਇਲ ਕਰ ਲੈਂਦੀ ਓਨਾ ਟਾਈਮ। ਤੇ ਮੈਂ ਕਿਹਾ ਚਲੋ ਮੈਂ ਵੀਡੀਓ ਐਡਿਟ ਕਰ ਲੈਣੀ, ਤੁਸੀਂ ਬੋਇਲ ਕਰ ਲਓ। ਕਿ ਇੱਦਾਂ ਹੀ ਰਲ ਮਿਲ ਕੇ ਕੰਮ ਕਰ ਲਈਦਾ ਦੋਨੋਂ ਜਾਣੀਆਂ। ਸਵੇਰੇ ਸਵੇਰੇ ਮੈਨੇਜ ਕਰਨਾ ਔਖਾ। ਵੀਡੀਓ ਬਣਾਉਂਦੀ ਪਈ। ਸਿਰ ਮੈਂ ਇਹਦਾ ਵਾਹ ਦਿੱਤਾ ਤੇ ਮੈਂ ਕਿਹਾ ਚੱਲ ਹੁਣ ਇੱਧਰ ਇਹਨੂੰ ਖਿਲਾਈ ਜਾਂਦੀ ਸੀ ਕਿ ਤੰਗ ਬੜਾ ਕਰਦਾ ਸੀ, ਜੂੜਾ ਹੁਣ ਕਰਦੀ ਪਈ ਸੀ ਇਹਦਾ। ਮੈਂ ਕਿਹਾ ਚੱਲ ਜਲਦੀ ਜਲਦੀ ਹੋ ਜੇ, ਇਹ ਵੀ ਖਿਝਿਆ ਪਿਆ ਸੀ, ਮੈਨੂੰ ਜਲਦੀ ਕਰੋ ਮੰਮਾ, ਮੈਂ ਲੇਟ ਹੋ ਰਿਹਾ। ਇਹਦਾ ਅਜੇ ਪਟਕਾ ਬੰਨ੍ਹਣਾ, ਦੁੱਧ ਵਗੈਰਾ ਇਹਨੇ ਪੀਣਾ ਸੀ ਅਜੇ ਸਵੇਰੇ ਸਵੇਰੇ। ਤੇ ਉੱਧਰ ਦਰਸ਼ ਤੰਗ ਕਰਨ ਲੱਗ ਪਿਆ, ਉਹਦੇ ਨਾਲ ਮੈਂ ਲੱਗ ਪਈ ਗੱਲਾਂ ਕਰਨ। ਤੇ ਹੁਣ ਮੈਂ ਕਿਹਾ ਚਲੋ ਅਨੰਤ ਦਾ ਹੋ ਗਿਆ ਆਪਣਾ ਕੰਮ ਫ੍ਰੀ, ਹੁਣ ਹਰਮੀਤ ਨੇ ਇਹਨੂੰ ਪਟਕਾ ਵਗੈਰਾ ਬੰਨ੍ਹਣਾ। ਤਾਂ ਆਪਾਂ ਹੁਣ ਲੱਗੇ ਆ ਚਾਹ ਪੀਣ। ਵਿਹਲੇ ਹੋ ਕੇ ਬਹਿ ਕੇ ਚਾਹ ਪੀਣ ਦਾ ਮਜ਼ਾ ਹੀ ਅਲੱਗ ਹੁੰਦਾ ਹੈ। ਪਰ ਨਹੀਂ, ਓਨਾ ਟਾਈਮ ਚਾਹ ਵੀ ਕਿੱਥੇ ਪੀਣ ਹੋਣੀ। ਉੱਧਰੋਂ ਦਰਸ਼ ਤੰਗ ਕਰਨ ਲੱਗ ਪਿਆ ਕਿ ਮੈਨੂੰ ਚੁੱਕ ਲਓ, ਇਹਨੂੰ ਮੈਨੂੰ ਚੱਕਣਾ ਪਿਆ ਕਬੂਤਰ ਜਿਹੇ ਨੂੰ, ਇਹ ਬਹੁਤ ਤੰਗ ਕਰਦਾ। ਤੇ ਅਨੰਤ ਹੁਣ ਉੱਧਰ ਮੈਂ ਕਹਿ ਰਹੀ ਸੀ ਦੁੱਧ ਵਗੈਰਾ ਪੀ ਲੈ ਛੇਤੀ, ਟਾਈਮ ਹੋ ਜਾਣਾ। ਫਿਰ ਇੱਧਰ ਆਪਾਂ ਫੜ ਲਿਆ ਝਾੜੂ ਆਪਣਾ, ਕਰਤਾ ਕੰਮ ਸ਼ੁਰੂ ਅਨੰਤ ਦੇ ਜਾਣ ਤੋਂ ਬਾਅਦ। ਇੱਧਰ ਮੈਂ ਝਾੜੂ ਲਾ ਲਿਆ ਦਬਾ ਦਬ, ਤੇ ਇੱਥੇ ਮੈਂ ਫਿਰ ਨਾਲ ਦੀ ਨਾਲ ਹੀ ਪੋਚਾ ਲਗਾ ਦਾਂਗੀ ਕਿ ਬਾਅਦ ਵਿੱਚ ਨਾ ਡੈਡੀ ਨੇ ਇੱਥੇ ਬੈਠ ਕੇ ਅਖਬਾਰ ਵਗੈਰਾ ਪੜ੍ਹਨੀ ਤੇ ਦੁੱਧ ਪੀਣਾ ਸੀ। ਮੈਂ ਕਿਹਾ ਚੱਲ ਨਾਲ ਨਾਲ ਪੋਚਾ ਲਾ ਦਿੰਦੀ। ਮੰਮਾ ਓਨਾ ਟਾਈਮ ਕਿਚਨ 'ਚ ਦੁੱਧ ਸਾਂਭ ਰਹੇ ਸੀ ਤੇ ਮੈਂ ਝਾੜੂ ਲਾਉਣ ਤੋਂ ਬਾਅਦ ਪੋਚਾ ਲਾਵਾਂਗੀ। ਤੇ ਇਹਦੇ ਵਿੱਚ ਪੋਚਾ ਲਾਉਣ ਤੋਂ ਬਾਅਦ ਚਲੋ ਜੀ ਫਿਰ ਮੰਮੀ ਥੋੜ੍ਹਾ ਬਹੁਤਾ ਪੋਚਾ ਜਿਹੜਾ ਰਹਿ ਗਿਆ ਇੱਥੇ ਮੈਂ ਲਾਤਾ ਸੀ ਇੰਨੀ ਸਾਈਡ ਤੇ, ਸੋਫੇ ਵਾਲੀ ਸਾਈਡ, ਕਿ ਚੱਲ ਝਾੜੂ ਲੱਗ ਜਾਏਗਾ ਤਾਂ ਪੋਚਾ ਲਾ ਦੇਣਗੇ ਮੰਮੀ ਦਬਾ ਦਬ। ਤੇ ਪੋਚਾ ਲਾਉਣ ਤੋਂ ਬਾਅਦ ਫਿਰ ਅਸੀਂ ਕਰਾਂਗੇ ਕੱਪੜੇ ਧੋਣੇ ਆ, ਕੱਪੜੇ ਧੋਵਾਂਗੇ ਅੱਜ। ਵੀਰਵਾਰ ਹੀ ਹੈ, ਵੀਰਵਾਰ ਵੀ ਮੈਂ ਕੋਈ ਵਿਚਾਰ ਨਹੀਂ ਕਰਦੀ, ਵਹਿਮ ਨਹੀਂ ਕਰਨਾ ਚਾਹੀਦਾ। ਸਾਰੇ ਵਾਰ ਬਾਬਾ ਜੀ ਦੇ ਬਣੇ ਹੋਏ ਆ, ਵਹਿਮ ਭਰਮਾਂ ਤੋਂ ਦੂਰ ਹੀ ਰਹੀਦਾ ਆਪਾਂ ਤੇ ਵੈਸੇ। ਤੇ ਇੱਧਰ ਹੁਣ ਆਪਾਂ ਲੱਗੇ ਸੀ, ਝਾੜੂ ਲਾ ਤਾ, ਮੈਂ ਹੁਣ ਲੈ ਆਈ ਸੀ ਪੋਚਾ। ਮੈਂ ਕਿਹਾ ਪੋਚਾ ਲਾ ਦਾਂ ਸੋਫੇ ਸੈੱਟ ਕਰਕੇ, ਝਾੜੂ ਮੈਂ ਕਿਹਾ ਥੋੜ੍ਹਾ ਅੱਗੇ ਕਰਕੇ ਫਿਰ ਪੋਚੇ ਲਾਉਂਦੀ ਹਾਂ। ਪੋਚੇ ਲਾ ਕੇ ਫਿਰ ਆਪਾਂ ਮੰਮੀ ਹੁਣ ਕਰਨਗੇ ਸੋਫੇ, ਇੱਧਰੋਂ ਡਰਾਇੰਗ ਰੂਮ ਦੀ ਸਫਾਈ। ਤੇ ਮੈਂ ਹੁਣ ਇਸ ਤੋਂ ਬਾਅਦ ਝਾੜੂ ਲਗਾ ਦਿੱਤਾ ਸਾਰੇ। ਫਿਰ ਮੈਂ ਬਾਹਰ ਕਰਾਂਗੀ ਠਹਿਰ ਕੇ, ਥੋੜ੍ਹਾ ਟਾਈਮ ਮਾਲੀ ਚੱਲ ਜਾਏਗਾ ਸਫਾਈ ਸਫੂਈ ਕਰਕੇ, ਉਹਨੇ ਝਾੜ ਪੂੰਝ ਕਰਨੀ ਹੁੰਦੀ ਬਾਹਰ ਸਕੂਟਰ ਵਗੈਰਾ ਗੱਡੀ ਦੀ। ਉਸ ਤੋਂ ਬਾਅਦ ਫਿਰ ਮੈਂ ਬਾਹਰ ਬਾਅਦ ਵਿੱਚ ਕਰਦੀ ਹੁੰਦੀ ਠਹਿਰ ਕੇ। ਮੈਂ ਕਿਹਾ ਚਲੋ ਬਾਹਰ ਬਾਅਦ ਵਿੱਚ ਕਰ ਲਾਂਗੇ, ਇੱਥੇ ਲਗਾ ਦਿੰਦੇ ਹਾਂ ਅਸੀਂ ਪੋਚਾ। ਤੇ ਪੋਚਾ ਮੈਂ ਲਾ ਰਹੀ ਸੀ, ਥੋੜ੍ਹਾ ਕੁ ਲਾ ਤਾ ਸੀ। ਉਧਰੋਂ ਡੈਡੀ ਵੇਖਣ ਡੇ ਵੀ ਕਿੰਨਾ ਕੁ ਟਾਈਮ ਲਾਉਣਾ ਹੈ, ਕਿ ਮੈਂ ਬੈਠ ਕੇ ਅਖਬਾਰ ਪੜ੍ਹਨੀ ਹੁੰਦੀ ਹੈ। ਤੇ ਮੈਂ ਕਿਹਾ ਮੈਂ ਡੈਡੀ ਬਸ 2 ਮਿੰਟ ਲਾ ਦਿੱਤਾ, ਕਿ ਇੰਨਾ ਕੁ ਟਾਈਮ ਲੱਗਣਾ, ਤੇ ਬਾਅਦ 'ਚ ਬਾਕੀ ਝਾੜੂ ਮੈਂ ਬਾਅਦ ਵਿੱਚ ਕੱਢ ਲਾਂਗੀ। ਬੈੱਡਰੂਮਾਂ 'ਚ ਮੈਂ ਲਾਉਣਾ ਸੀ ਝਾੜੂ, ਇਹ ਆਪਣੇ ਰੂਮ 'ਚ ਰਹਿ ਗਿਆ ਸੀ ਕਿ ਨਾ ਦਰਸ਼ ਵੀ ਸੁੱਤਾ ਸੀ ਤੇ ਹਰਮੀਤ ਵੀ ਸੁੱਤੇ ਸੀ, ਠੀਕ ਹੈ ਨਹੀਂ ਸੀ, ਬੁਖਾਰ ਹੋਇਆ। ਤੇ ਫਿਰ ਮੈਂ ਇੱਥੇ ਆਪਣੇ ਰੂਮ 'ਚ ਬਾਅਦ 'ਚ ਲਾਇਆ ਪੋਚਾ ਝਾੜੂ। ਮੰਮੀ ਨੇ ਸਾਰੇ ਬੈੱਡਰੂਮਾਂ 'ਚ ਪੋਚੇ ਲਾ ਤੇ, ਬਾਕੀ ਲੋਬੀ ਵਗੈਰਾ 'ਚ ਮੰਮਾ ਨੇ ਲਗਾਏ ਹੋਏ ਪੋਚੇ। ਉੱਥੇ ਮੈਂ ਆਪਣੇ ਲਾ ਦਿੱਤੇ ਸੀ ਪੋਚੇ। ਤੇ ਹੁਣ ਆਪਾਂ ਹੋ ਗਏ ਸੀ ਫ੍ਰੀ। ਲਾ ਲਿਆ ਝਾੜੂ, ਮੰਮਾ ਲਾ ਰਹੇ ਪੋਚੇ। ਆਪਾਂ ਇੱਦਾਂ ਹੀ ਰਲ ਮਿਲ ਕੇ ਸਵੇਰ ਸਵੇਰ ਕੰਮ ਮੁਕਾ ਲਈਦਾ। ਦਰਸ਼ ਸੌਂ ਜੇ ਨਾ, ਅੱਧਾ ਕੰਮ ਮੁੱਕ ਜਾਂਦਾ ਨਾ, ਸੁੱਤਾ ਰਹਿੰਦਾ, ਨਹੀਂ ਤਾਂ ਉਹ ਫਿਰ ਉਹਨੂੰ ਸਾਂਭਣਾ ਪੈਂਦਾ ਇੱਕ ਜਣੇ ਨੂੰ, ਇੱਕ ਜਣੇ ਨੂੰ ਉਹਨੂੰ ਸਾਂਭਣਾ ਪੈਂਦਾ। ਨਹੀਂ ਤੇ ਕੱਲ੍ਹ ਮੀਟਿੰਗ ਕਰਕੇ ਹੋ ਗਿਆ ਨਾ ਖਲਾਰਾ, ਨਹੀਂ ਤੇ ਇੰਨਾ ਖਲਾਰਾ ਨਹੀਂ ਪੈਂਦਾ। ਆਹ ਕੁਰਸੀਆਂ ਬਾਹਰ ਕਢਾ ਦਿੰਨੇ ਆ ਦੋ ਆ। ਤੇ ਮੈਂ ਪਿੱਛੇ ਕੱਪੜੇ ਪਾਵਾਂ ਓਨਾ ਚਿਰ ਮਸ਼ੀਨ 'ਚ, ਤੁਸੀਂ ਇੱਥੇ ਲਾਉਣ ਡੇ। ਤੇ ਰਸੋਈ 'ਚ ਵੀ ਲੱਗ ਗਿਆ ਪੋਚਾ। ਇੱਧਰ ਡੈਡੀ ਲਿਆਏ ਨੇ ਸ਼ੱਕਰਕੰਦੀ, ਉਹ ਸੌਰੀ, ਕੀ ਕਹਿੰਦੇ ਨੇ, ਚੁਕੰਦਰ। ਇਹਦਾ ਪਾਣੀ ਬਣਾ ਕੇ ਪੀਂਦੇ ਨੇ। ਆਹ ਮਲਾਈ, ਖੀਰੇ ਸਾਡੇ। ਅੱਜ ਫੇਰ ਇੱਕ ਅੰਬੀ ਹਵਾ ਨਾਲ ਡਿੱਗ ਕੇ ਟੁੱਟ ਗਈ। ਚਲੋ ਜੋ ਕਰਮਾਂ 'ਚੋਂ ਮਿਲ ਹੀ ਜਾਣਾ ਫਲ ਸਾਨੂੰ, ਜੇ ਪੱਕਿਆ ਠੀਕ ਹੈ। ਤੇ ਟਮਾਟਰ ਸਾਡੇ ਘਰ ਦੇ ਤੋੜ ਲਈਦੇ, ਸੁੱਕੀ ਜਾਂਦੇ ਪਏ ਆ। ਤੇ ਇੱਥੇ ਮੰਮਾ ਨੇ ਆਹ ਵੀ ਕਰਤਾ, ਢੱਕਿਆ ਸੀ ਇਹਨੂੰ, ਇੱਧਰੋਂ ਢੱਕਣੀ, ਇਹਨੂੰ ਢੱਕਣੀ ਲੱਸੀ ਨੂੰ ਕਿਸੇ ਹੋਰ ਆਈ ਨਾ। ਇੱਧਰ ਰਲ ਮਿਲ ਕੇ ਕੰਮ ਕਰ ਲਈਦਾ। ਚਲੋ, ਅਨੰਤ ਵੀ ਚਲੇ ਗਏ ਸਕੂਲ ਤੇ ਹੁਣ ਆਪਾਂ ਮੈਂ ਚਲੋ ਕੰਮ ਕਰ ਲਈਏ। ਮੈਂ ਹੁਣ ਕੱਪੜੇ ਪਾਵਾਂ, ਮੰਮਾ ਨਾਲ ਲਾਉਂਦੇ ਤੇ ਬਾਹਰ ਬਾਅਦ ਵਿੱਚ ਲਾਉਣੇ ਠਹਿਰ ਕੇ, ਗੌਰਵ ਕਰ ਜਾਂਦਾ। ਤੇ ਤੂੰ ਕਿਹਨੂੰ ਬਾਹਰ ਨਹੀਂ ਜਾਣਾ ਪੁੱਤ, ਬਾਹਰ ਮੈਂ ਲਾ ਲਏ ਪੋਚੇ ਹੁਣ। ਅੱਛਾ, ਗੌਰਵ ਭਾਈ ਨੂੰ ਆਵਾਜ਼ਾਂ ਮਾਰਨ ਡਿਆ ਕਿ ਤੂੰ ਤੁਹਾਨੂੰ ਬੁਲਾਉਂਦਾ ਪਿਆ ਭਾਜੀ। ਬਾਹਰ ਜਾਣਾ? ਬਾਹਰ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਕਹਿੰਦਾ ਬਾਹਰ ਜਾਣਾ ਮੈਂ। ਨਾ, ਹਾਂ, ਬਾਹਰ ਨਹੀਂ ਜਾਣਾ। ਆਏ ਮੰਮਾ, ਅੱਡੀਆਂ ਚੁੱਕ ਚੁੱਕ ਵੇਖਣ ਡਿਆ, ਵੇਖੋ। ਕਹਿ ਅੰਕਲ ਜੀ ਆ ਜਾਓ, ਮੈਨੂੰ ਲੈ ਜਾਓ। ਕਹਿ ਮੈਨੂੰ ਲੈ ਜਾਓ ਬਾਹਰ, ਫੇਰ ਖੜਨਗੇ ਜੇ ਤੂੰ ਕਹੇਂਗਾ ਤੇ। ਨਹੀਂ ਖੜਨਾ ਉਹਨਾਂ ਏਦਾਂ। ਕੋਈ ਨੀ, ਨਸ਼ਾ ਹੁੰਦਾ, ਕਿਸੇ ਚੀਜ਼ ਦਾ ਨਸ਼ਾ ਹੁੰਦਾ, ਇਹਨੂੰ ਆਹ ਸ਼ਬਦਾਂ ਦਾ ਨਸ਼ਾ, ਇਹਦੇ ਸ਼ਬਦ ਦੇ ਪਿੱਛੇ ਹੀ ਪੈ ਜਾਂਦਾ। ਸਾਰਾ ਦਿਨ ਇਹੀ ਕੁਛ ਸੁਣਦਾ ਰਹਿੰਦਾ। ਭਾਵੇਂ ਭੁੱਖਾ ਭਾਣਾ ਬਿਠਾ ਛੱਡੋ ਇਹਨੂੰ, ਇਹਨੂੰ ਨਸ਼ਾ ਚੜ੍ਹਿਆ ਸ਼ਬਦ ਦਾ। ਵਧੀਆ ਗੱਲ ਹੈ, ਭਗਤ ਬੰਦਾ ਸਾਡਾ। ਹਨਾ ਦਰਸ਼ਵੀਰ, ਸ਼ਬਦ ਆਉਣ ਡਿਆ ਸੀ ਮੇਰੇ ਪੁੱਤ ਦਾ, ਬਾਬਾ ਜੀ ਦੇ ਸ਼ਬਦ ਸੁਣਦੇ, ਸੁਣ ਲਓ, ਸੁਣ ਲਓ। ਅੱਖ ਨਹੀਂ ਝਮਕਦਾ ਇਹਦੇ ਪਿੱਛੇ, ਵੇਖ ਲਓ।
ਇੱਕ ਹੋਰ ਗਿਫਟ ਆ ਗਿਆ ਸਾਨੂੰ ਜਿਹਦੀ ਸਾਨੂੰ ਜ਼ਰੂਰਤ ਸੀ, ਤਾਂਬੇ ਦੇ ਗਲਾਸ ਤੇ ਜੱਗ। ਇਹ ਖੋਲੂਗਾ, ਓਪਨ ਕਰੇਗਾ ਅਨੰਤ, ਖੁਸ਼ ਹੁੰਦਾ ਖੋਲ ਕੇ, ਹਨਾ? ਤੇ ਡੈਡੀ ਨੂੰ ਮਿਲਿਆ ਗਿਫਟ ਵੈਟਰਨਰੀ ਵੱਲੋਂ। ਗਾਜ ਆ ਗਏ, ਇਹਦੀ ਸਾਨੂੰ ਜ਼ਰੂਰਤ ਸੀ। ਪਹਿਲਾਂ ਵੀ ਹੈਗੇ ਸਾਡੇ। ਆਏ ਤੋਂ ਆਉਂਦਿਆਂ ਪੈ ਗਿਆ ਵੀ ਕੀ ਗਿਫਟ ਆਇਆ। ਗਲਾਸ ਬੜੇ ਸੋਹਣੇ ਆ ਨਾ ਅਰਕਾ ਪਿੱਤਲ ਦੇ। ਪੁੱਤ ਯੂਨੀਫਾਰਮ ਤੇ ਲਾ, ਵੇਖ ਕੀ ਹਾਲ ਬਣਿਆ, ਵੇਖ ਜਰਾਬਾਂ ਚਿੱਟੀਆਂ ਨੂੰ ਕਾਲੀਆਂ ਕੀਤਾ ਬੂਟਾਂ ਨਾਲ ਹੀ।
ਇੱਕ ਮੇਰੀ ਨੰਤੋ ਦਾ, ਇੱਕ ਮੇਰੀ
ਸੌਕਸ ਤੇ ਸ਼ੂ ਵੇ black black black, Anant black.
ਇੱਕ ਮੇਰੀ ਨੰਤੋ ਦਾ, ਇੱਕ ਮੇਰੀ ਸੰਤੋ ਦਾ।
ਅਨੰਤ ਬਲੈਕ ਐਂਡ ਵਾਈਟ ਹੋ ਗਿਆ। ਵਾਓ ਜੱਗ, ਪਹਿਲਾਂ ਵੀ ਜੱਗ ਹੈਗਾ ਸੀ ਨਾ ਆਪਣੇ ਕੋਲ? ਨਹੀਂ ਹੈਗਾ ਸੀ ਜੱਗ। ਹਾਂ, ਬੋਤਲਾਂ ਹੀ।
ਉਹ ਹੈ ਘੜਾ ਹੈਗਾ।
ਹਾਂ, ਇਹ 'ਚ ਪਾਣੀ ਪਾਇਆ ਕਰੀਏ, ਰਾਤ ਨੂੰ ਸਵੇਰੇ ਪੀਆ ਕਰਾਂਗੇ। ਇਹ ਪਾਣੀ ਪੀਣਾ ਬਹੁਤ ਵਧੀਆ ਹੁੰਦਾ। ਕਿਹੜਾ ਘੜਾ?
ਘੜਾ, ਤਾਂਬੇ ਦਾ ਘੜਾ ਨਹੀਂ ਲਿਆ ਜੀ?
ਆਹੋ ਸੱਚ, ਘੜਾ ਵੀ ਜਿਹੜਾ ਲਿਆਂਦਾ।
ਉਹਦੇ 'ਚ ਕਹਿੰਦੇ ਗਲਾਸ ਵੀ ਪਹਾੜੋਂ ਪਾਣੀ।
ਹਾਂ, ਚਾਰ ਗਲਾਸ।
ਫਿਲਟਰ ਦੀ ਲੋੜ ਨਹੀਂ ਪੈਂਦੀ।
ਹੁਣ ਇਹ ਦੋ ਦੋ ਗਲਾਸ ਦੁੱਧ ਪੀਆ ਕਰਨਾ ਤਿੰਨ ਟਾਈਮ, ਦੋ ਸਵੇਰੇ, ਦੁਪਹਿਰੇ, ਰਾਤ ਨੂੰ। ਇਹ ਮਨਜ਼ੂਰ ਆ। ਗਲਾਸ ਕਿੱਡੇ ਸੋਹਣੇ ਨਾ।
ਉਹ ਪਲੇਨ ਹੈ ਇੱਕ।
ਨਹੀਂ, ਸਾਰੇ ਸੇਮ ਹੈ, ਵੈਸੇ ਲੱਗਣ ਡਿਆ।
ਇੱਧਰ ਤਾਂ ਮੈਨੂੰ ਪਲੇਨ ਲੱਗਦਾ।
ਨਹੀਂ। ਪਾ ਲਿਆ ਆਪਾਂ ਪਾਣੀ, ਨਹੀਂ ਪਾਣੀ ਪੀਆ ਕਰਾਂਗੇ। ਇਹ ਮੰਮਾ ਹੋਣਾਂ ਨੇ ਬਣਾਇਆ ਆਪਣਾ ਪਾਣੀ ਪੀਣ ਵਾਸਤੇ। ਇੱਥੇ ਆਪਣੀ ਐਂਡ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਰੂਟੀਨ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਵਿੱਚ। Bye bye.